ਆਪਣਾ petrol pump ਖੋਲ੍ਹਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਅੰਤ ਤੱਕ ਦੇਖਿਓ। ਕਿੰਨਾ ਨਿਵੇਸ਼ ਕਰਨਾ ਪਵੇਗਾ, ਕਿੰਨਾ ਮੁਨਾਫਾ ਹੋਊਗਾ, ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਪਤਾ ਚੱਲ ਜਾਏਗਾ। Petrol pump ਦੇ ਲਈ ਅਰਜ਼ੀ ਦੇਣ ਲਈ ਕੰਪਨੀਆਂ ਜਿਹੜੀਆਂ ਨੇ ਉਹ ਅਖਬਾਰਾਂ ਅਤੇ ਆਪਣੀ ਅਧਿਕਾਰਤ ਵੈਬਸਾਈਟਾਂ ਤੇ ਇਸ਼ਤਿਹਾਰ ਦਿੰਦੀਆਂ ਨੇ। ਅਰਜ਼ੀਆਂ ਆਨਲਾਈਨ ਵੀ ਕੀਤੀਆਂ ਜਾ ਸਕਦੀਆਂ ਨੇ, ਜਿਸ ਲਈ ਸਥਾਨ ਜਿਹੜਾ ਤੁਹਾਡੇ ਕੋਲ ਹੈ ਉਸ ਦੇ ਸਹੀ ਚੋਣ ਦੀ ਲੋੜ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਅਰਜ਼ੀ ਫੀਸ ਸ਼ਹਿਰੀ ਖੇਤਰ ਦੇ ਲਈ ਲਗਭਗ ਹਜ਼ਾਰ ਰੁਪਏ ਅਤੇ ਪੇਂਡੂ ਖੇਤਰਾਂ ਦੇ ਲਈ ਸੌ ਰੁਪਏ ਹੁੰਦੀ ਹੈ। ਅਰਜ਼ੀ ਦੇ ਸਮੇਂ ਆਧਾਰ ਕਾਰਡ, ਪੈਨ ਕਾਰਡ ਅਤੇ ਦਸਵੀਂ ਜਮਾਤ ਦਾ ਤੁਹਾਡੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਹੈ ਤੇ ਹੋਰ ਵੀ ਕਈ ਸਰਟੀਫਿਕੇਟ ਲਾਜ਼ਮੀ ਹੁੰਦੇ ਨੇ। ਇਸ ਤੋਂ ਇਲਾਵਾ ਜਿਹੜੇ ਬਿਨੈਕਾਰ ਨੇ ਉਹਨਾਂ ਦੀ ਉਮਰ ਇੱਕੀ ਸਾਲ ਤੋਂ ਵੱਧ ਹੋਣੀ ਚਾਹੀਦੀ ਹੈ। ਦਸਤਾਵੇਜ਼ ਪੂਰੇ ਹੋਣ ਤੋਂ ਬਾਅਦ ਕੰਪਨੀ ਤੁਹਾਨੂੰ ਇੱਕ ਐਲ ਓ ਆਈ ਜਾਰੀ ਕਰੇਗੀ। ਇੱਕ ਛੋਟੇ petrol pump ਦੇ ਲਈ ਘੱਟੋ ਘੱਟ ਪੰਜਾਹ ਲੱਖ ਅਤੇ ਇੱਕ ਕਰੋੜ ਦੇ ਵਿਚਕਾਰ ਦੀ ਜਿਹੜੀ ਇਨਵੈਸਟਮੈਂਟ ਹੈ ਉਸ ਦੀ ਬਹੁਤ ਲੋੜ ਹੁੰਦੀ ਹੈ, ਕਿਉਂਕਿ ਜ਼ਮੀਨ ਤੋਂ ਲੈ ਕੇ ਹੋਰ ਵੀ ਕਈ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਪੂਰਾ ਕਰਨ ਦੀ ਲੋੜ ਹੁੰਦੀ ਹੈ। ਫਰੰਟੇਜ ਜਿਹੜਾ ਹੈ ਜ਼ਮੀਨ ਦਾ ਉਹ ਛਿਆਹਠ ਫੁੱਟ ਹੋਣਾ ਚਾਹੀਦਾ ਹੈ ਤੇ ਡੂੰਘਾਈ ਵੀ ਇਸ ਦੇ ਲਗਭਗ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਮੇਨ ਹਾਈਵੇ ਤੇ petrol pump ਖੋਲ੍ਹਣਾ ਚਾਹੁੰਦੇ ਹੋ ਤਾਂ ਇੱਕ ਸੌ ਪੈਂਤੀ ਤੋਂ ਲੈ ਕੇ ਇੱਕ ਸੌ ਪੈਂਹਠ ਫੁੱਟ ਤੱਕ ਲੰਬਾਈ ਅਤੇ ਡੂੰਘਾਈ ਹੋਣੀ ਚਾਹੀਦੀ ਹੈ। Petrol pump ਖੋਲ੍ਹਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਕਈ ਹੋਰ ਵੀ ਜਿਹੜੀਆਂ ਰਿਸਪੌਂਸਿਬਿਲਿਟੀਆਂ ਨੇ ਤੁਹਾਡੇ ਤੇ ਆ ਜਾਂਦੀਆਂ ਨੇ। ਕਮਿਸ਼ਨ ਹੁੰਦੀ ਹੈ, ਕਮਿਸ਼ਨ ਦੇ ਵਿੱਚ ਦੱਸ ਦੇਣਾ ਕਿ ਆਖਰਕਾਰ ਤੁਹਾਨੂੰ ਮੁਨਾਫਾ ਕਿੰਨਾ ਹੋਵੇਗਾ। ਪੈਟਰੋਲ ਤੇ ਦੋ ਰੁਪਏ ਤੋਂ ਲੈ ਕੇ ਤਿੰਨ ਰੁਪਏ ਪ੍ਰਤੀ ਲੀਟਰ ਅਤੇ ਡੀਜ਼ਲ ਤੇ ਦੋ ਰੁਪਏ ਤੋਂ ਲੈ ਕੇ ਦੋ ਦਸ਼ਮਲਵ ਪੰਜ ਪ੍ਰਤੀ ਲੀਟਰ ਦਾ ਤੁਹਾਨੂੰ ਕਮਿਸ਼ਨ ਮਿਲੇਗੀ, ਮੁਨਾਫਾ ਹੋ ਸਕਦਾ ਹੈ। ਤੇ ਜੇਕਰ ਲੰਬੇ ਸਮੇਂ ਦੀ ਗੱਲ ਕਰੀਏ, ਲੰਬੇ ਸਮੇਂ ਦੇ ਵਿੱਚ ਤੁਸੀਂ ਚੰਗਾ ਮੁਨਾਫਾ ਕਮਾ ਸਕਦੇ ਹੋ। ਹੁਣ ਜੋ ਜੋ petrol pump ਖੋਲ੍ਹਣਾ ਚਾਹੁੰਦਾ ਹੈ, ਤੁਹਾਡਾ ਰਿਸ਼ਤੇਦਾਰ, ਤੁਹਾਡਾ ਜਾਣਕਾਰ, ਉਸ ਦੇ ਨਾਲ ਇਹ ਵੀਡੀਓ ਸਾਂਝੀ ਕਰ ਦਿਓ।